ਕੱਛੇ ਦੇ ਵਿੱਚ ਭਲਵਾਨ ਜਿਹੜਾ, ਇਹ ਮੈਨੂੰ ਲੱਗਦਾ ਭਲਵਾਨ ਬਰਗਰ ਜ਼ਿਆਦਾ ਖਾਂਦਾ ਲੱਗਦਾ। ਲਾਲ ਲੰਗੋਟ ਦੇ ਵਿੱਚ ਪ੍ਰਿੰਸ ਹਬੋਰ, ਦੂਜੇ ਪਾਸੇ ਭਲਵਾਨ ਦਾ ਲੜਕਾ ਪ੍ਰਕਾਸ਼ ਮੋਹਲਾ। ਕਰੋ ਜੀ ਫੋਟੋ ਇਹਨਾਂ ਦੀ, ਹੋ ਗਈ ਜੀ?
ਹੋ ਗਈ।
ਲੈ ਵੀ kushti ਸ਼ੁਰੂ ਹੋਣ ਜਾ ਰਹੀ ਹੈ। 2-4 ਮਿੰਟ ਦਾ ਆਪਾਂ ਰਾਜੂ ਫੜ ਲਈਏ ਮੈਚ। ਦੂਜੇ ਪਾਸੇ ਵੀ ਕਰਾ ਦਈਏ ਜੀ। ਚਲੋ ਜੀ, ਇੱਧਰ ਵੀ ਕਰਾ ਦਿਓ ਜੀ। ਫਿਰ ਇਹ ਤੋਂ ਬਾਅਦ ਇੱਕ kushti ਰਹਿ ਹੈ, ਬਾਅਦ ਚ ਕਰਵਾ ਲਾਂਗੇ। ਇਹਦੇ ਲਾਲ ਲੰਗੋਟ ਦੇ ਵਿੱਚ ਰਾਜਵੰਤ ਹਬੋਰ, ਸੋਨੂ ਮੋਹਲਾ। ਇਹ ਸਾਡੇ ਕੋਲ ਚਾਰ ਭਲਵਾਨ ਆਏ ਨੇ। ਬਾਅਦ ਵਿੱਚ ਵੱਡੀ kushti ਆ, ਬਾਅਦ ਚ ਵੇਖਾਂਗੇ। ਪਹਿਲਾਂ ਇਹ ਭਲਵਾਨਾਂ ਦੀ kushti। ਆਓ ਜੀ, ਬੱਲੇ ਬੱਲੇ ਬੱਲੇ। ਕੋਈ ਨਹੀਂ, ਕੋਈ ਨਹੀਂ, ਦੋਨੇ ਪਾਸੇ ਵੇਖੋ ਜੀ, ਜਿੱਧਰ ਦੇਖਾਂ ਤੂੰ ਹੀ ਤੂੰ, ਬਸ ਦੋਨੇ ਪਾਸੇ ਕੁਸ਼ਤੀਆਂ। ਜਿਹੜੇ ਪਾਸੇ ਦੇਖਾਂ ਮੈਨੂੰ ਤੂੰ ਦਿਸਦਾ। ਆਹ ਦੇਖੋ, ਪੈ ਗਈ ਲੰਗੜੀ, ਵਾਹ ਵਾਹ, ਨਹੀਂ ਰੀਸਾਂ ਤੇਰੀਆਂ। ਇੱਕ ਤਾਂ ਮੇਰੇ ਵਰਗਾ ਪਤਲਾ ਜਿਹਾ ਤੇ ਦੂਜਾ ਪਤੰਦਰ ਵੇਟ ਵੱਲੋਂ ਵੀ ਹੈਵੀ ਆ ਤੇ ਸਿਹਤ ਵੱਲੋਂ ਵੀ ਹੈਵੀ ਆ। ਬਾਕੀ ਇੱਕ kushti ਵੱਡੀ ਆ, ਬਾਅਦ ਚ ਕਰਾਵਾਂਗੇ ਆਪਾਂ ਸ਼ਾਮ ਨੂੰ, ਦੇਖ ਲਾਂਗੇ। ਝੰਡੀ ਵਾਲੀ ਮੋਟੇ ਜਿਹੇ ਉੱਤੇ ਨਾ ਡਿੱਗ ਪਈ ਇਹਦੇ। ਉਹ ਮੈਂ ਇਹਦੀ ਜਾ ਜਾਂਦੀ ਕਰਦੇ ਕਿਤੇ। ਤੇਰਾ ਜਾਣਾ ਕੁਛ ਨਹੀਂ ਤਾਂ ਰਹਿਣਾ ਕੁਛ ਨਹੀਂਗਾ। ਅਸੀਂ ਮੈਚ ਰੋਕਿਆ 5 ਮਿੰਟ ਆ, ਦੋਨੇ ਕੁਸ਼ਤੀਆਂ ਨੂੰ 5 ਮਿੰਟ ਵੀਰ ਬਣ ਕੇ। ਤੇ ਇੱਕ ਮੈਂ ਬੇਨਤੀ ਕਰੂੰਗਾ, ਸਾਰੀ ਸੰਗਤ ਆਈ ਆ, ਆਪਾਂ 10-10 ਰੁਪਏ ਜ਼ਰੂਰ ਦੇਣੇ ਆ ਭਲਵਾਨਾਂ ਨੂੰ। ਜਿਹੜੇ ਇਲਾਕੇ ਦੇ ਵਿੱਚ ਕਹਿੰਦੇ ਭਲਵਾਨ ਸੁਣਦੇ ਆ, ਜਿਹੜੇ ਇਲਾਕੇ 'ਚ ਕਹਿੰਦੇ ਭਲਵਾਨ ਕੋਲ ਜਾਣ, ਉਸ ਇਲਾਕੇ 'ਚ ਥੋੜ ਨਹੀਂ ਰਹਿੰਦੀ ਕੋਈ। ਔਰ ਜੇ ਆਪਾਂ ਭਲਵਾਨਾਂ ਦਾ ਮਾਣ ਸਨਮਾਨ ਕਰ ਦਈਏ, ਧੀਆਂ ਦਾ ਮਾਣ ਸਨਮਾਨ ਕਰ ਦਈਏ, ਤਾਂ ਪ੍ਰਮਾਤਮਾ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ਦਾ। ਜਿਨ੍ਹਾਂ ਦਾ ਇਸ ਦਰਗਾਹ ਵੀ ਹਰਾ, ਅਗਲੀ ਦਰਗਾਹ ਵੀ ਹਰਾ। ਭਾਈ kushti ਅਸੀਂ ਉਹ ਮੰਨਣੀ ਆ ਜਿਹੜਾ ਬੰਦਾ ਢਾਹ ਕੇ ਹਿੱਕ ਤੇ ਬਹਿ ਗਿਆ। ਓਏ ਇਹ ਮਿੱਟੀ ਪੈ ਗਈ, ਬਰਗਰ ਵਾਲੇ ਦੀ ਮਿੱਟੀ ਪੈ ਗਈ। ਉਹ ਦੇ ਪਾਣੀ।
ਪਾਣੀ ਦਿਓ, ਪਾਣੀ।
ਚੱਲ ਚੱਲ ਚੱਲ, ਕੋਈ ਨਾ, ਸਾਹ ਨਾ ਲੈ, ਉੱਠ।
ਉਹ ਰੋਂਦਾ, ਕਹਿੰਦਾ ਮਿੱਟੀ ਪੈ ਗਈ, ਮਿੱਟੀ ਪਈ, ਸਾਰਿਆਂ ਨੂੰ ਸੁਣ ਗਿਆ ਹੋਣਾ। ਲਓ ਜੀ, ਇੱਕ kushti ਆ ਭਲਵਾਨ ਦਾ ਮੁੰਡਾ ਜੇਤੂ ਰਿਹਾ ਨੂੰ ਬਈ ਕਰੋ ਜੇ ਮਾਨ ਸਨਮਾਨ।
ਹਬੋਰ ਵਾਲਾ ਜਿੱਤ ਗਿਆ ਬਈ।
ਹਬੋਰ ਵਾਲਾ ਭਲਵਾਨ ਰਾਜਵੰਤ ਜੇਤੂ ਰਿਹਾ ਬਈ, ਰਾਜਵੰਤ। ਮੈਂ ਇੱਕ ਬੇਨਤੀ ਕਰੂੰਗਾ, ਦੋਨੋਂ ਭਲਵਾਨਾਂ ਦਾ ਮਾਨ ਸਨਮਾਨ ਕਰਨਾ ਆਪਾਂ ਸਾਰਿਆਂ ਨੇ।
ਆਜੋ।
10-10, 20-20 ਰੁਪਏ ਜ਼ਰੂਰ ਸਨਮਾਨ ਕਰਨਾ ਯਾਰ। ਤੇ ਕੋਈ ਗੱਲ ਨਹੀਂ, ਪ੍ਰਮਾਤਮਾ ਤੁਹਾਨੂੰ ਯਾਰ ਬੜਾ ਕੁਝ ਦੇਊਗਾ। ਹਾਂਜੀ ਜੀ, ਆ ਵੀ ਕਰਾਉਣੀ ਆ।
ਠੀਕ। ਆ ਵੀ ਕਰਾ ਦਈਏ ਆਪਣਾ। ਠੀਕ ਹੈ ਜੀ। ਇਹਨੂੰ ਪਹਿਲਾਂ ਦੇਖ ਲਈਏ, ਆਹ ਵੱਡੇ ਢਿੱਡ ਵਾਲਾ ਕੀ ਕਰਦਾ ਹੈ। ਬੱਲੇ, ਬੱਲੇ, ਬੱਲੇ। 3 ਮਿੰਟ ਰਹਿ ਗਏ ਬਾਈ, 3 ਮਿੰਟ। ਉਹ ਲਾਲ ਕੱਛਾ ਇੱਧਰ ਹੋਣਾ 15, ਇੱਧਰ ਹੀ ਰਹਿ, ਮੈਂ ਤਾਂ ਡਰ ਹੀ ਲੱਗੀ ਜਾਂਦਾ ਇਹ ਤੋਂ। ਹਾਂਜੀ, ਹਾਂਜੀ। ਆ ਵੀ ਝੰਡੀ ਵਾਲੀ kushti, ਗਾਮਾ ਅਬੋਹਰ, ਮਨਜੀਤ ਮੋਹਲਾ, ਆਪਣੇ ਪਿੰਡ ਦੇ ਵਿੱਚ। ਹਾਂਜੀ, ਮਨਜੀਤ ਮੋਹਲਾ ਤੇ ਗੁਰਨਾਮ ਅਬੋਹਰ। ਇਹ ਵੀ ਬਹੁਤ ਵਧੀਆ kushti ਹੈ, ਵੱਡੀ kushti ਹੈ। ਇਹਨਾਂ ਦਾ ਮਾਨ ਸਨਮਾਨ ਆਪਾਂ ਕਰਨਾ। ਇਹ ਭਲਵਾਨਾਂ ਨੇ ਆ ਕੇ ਆਪਣੇ ਪਿੰਡ ਦੇ ਵਿੱਚ ਕੁਸ਼ਤੀਆਂ ਦੀ ਸ਼ੁਰੂਆਤ ਕੀਤੀ ਹੈ। ਬਹੁਤ ਮੈਨੂੰ ਕਾਫੀ ਸਮਾਂ ਹੋ ਗਿਆ, ਉਦੋਂ ਕਾਫੀ ਭਲਵਾਨ ਜਿਹੜੇ ਘੁਲ ਕੇ ਗਏ ਸੀ, ਮੈਂ ਵੀ ਕਮੈਂਟਰੀ ਨਵਾਂ ਨਵਾਂ ਕਰਨ ਲੱਗਿਆ ਸੀਗਾ। ਤੇ ਉਸ ਤੋਂ ਬਾਅਦ ਮੇਰਾ ਕਹਿਣਾ ਵੀ ਹੁਣ ਭਲਵਾਨ ਆਏ ਆ ਤੇ ਜ਼ਰੂਰ ਇਹਨਾਂ ਮਾਨ ਸਨਮਾਨ ਕਰਨਾ, ਬੜੀ ਆਸ ਲੈ ਕੇ ਆਏ ਆ। ਚੱਲ ਵੀ, ਚੱਲ ਵੀ, ਚੱਲ ਵੀ। ਅੱਕੀ ਫਿਰਦਾ ਅਮਰੂਦਾਂ ਦੀ ਰੇਹੜੀ ਵਾਂਗੂ ਪਤੰਦਰ। ਸ਼ੋਕ, ਸਮੁੰਦਰ ਜੀ, ਨਿਗਾਹ ਰੱਖੋ ਜੀ, ਸਮੁੰਦਰ ਜੀ ਨੇੜੇ। 2 ਮਿੰਟ, 2 ਮਿੰਟ ਰਹਿ ਗਏ ਮੋਟਿਆ। ਇਹ ਬੱਲੇ, ਬੱਲੇ, ਬੱਲੇ। ਮੈਂ ਕਿਹਾ ਲੰਗੋਟ ਨਹੀਂ ਲਾਇਆ, ਕਹਿੰਦਾ ਆਇਆ ਹੀ ਨਹੀਂ ਮੇਰੇ। ਨਿੱਕਰ ਹੀ ਆਊ ਕਹਿੰਦਾ। ਆ ਵਾਹ ਤੇਰੇ ਨਹੀਂ ਵਾਲੀ ਛਾਤੇ ਦੀਆਂ। ਚੱਲ, ਚੱਲ, ਚੱਲ। ਕੰਨਾਂ ਵਿੱਚ ਮੁੰਦਰਾਂ ਪਵਾ ਕੇ ਰਾਂਝਾ ਬਣਿਆ। ਅੰਦਰੋਂ ਸਮਝ ਨੱਤੀਆਂ ਪਾਈ ਫਿਰਦਾ। ਵਾਹ ਜੀ ਵਾਹ। ਇਹ ਲਾਊ ਕਲੰਗੜੀ ਆ। ਬੱਲੇ ਮਨਜੀਤ, ਇਹ ਮਨਜੀਤ ਲਾਲ ਲੰਗੋਟ ਦੇ ਵਿੱਚ ਆ, ਇਹਨੇ ਬਹੁਤ ਭਲਵਾਨ ਤਿਆਰ ਕੀਤੇ ਆ। ਇਹ ਬਹੁਤ ਵਧੀਆ ਕੁਸ਼ਤੀਆਂ ਵੀ ਆਪਦੇ ਪਿੰਡ ਉੱਥੇ ਕਰਾਉਂਦਾ ਮੋਹਲਾ ਦੇ ਵਿੱਚ। ਇਹਦਾ ਅਖਾੜਾ ਵੀ ਬਣਿਆ, ਜੇ ਕਿਸੇ ਮੁੰਡੇ ਨੇ ਭਲਵਾਨੀ ਖੇਤਰ 'ਚ ਪੈਣਾ, ਉਹ ਭਲਵਾਨੀ ਸਿੱਖ ਵੀ ਸਕਦਾ ਤੇ ਕੁਸ਼ਤੀਆਂ ਬਹੁਤ ਵਧੀਆ ਕਰਾਉਂਦਾ। ਹਰੇਕ ਭਲਵਾਨਾਂ ਨੂੰ ਹਜ਼ਾਰਾਂ ਰੁਪਈਆ ਦੇ ਦੇ ਕੇ ਤੋਰਦਾ। ਬੱਲੇ, ਬੱਲੇ, ਬੱਲੇ। ਲੈ ਵੀ ਮਨਜੀਤ ਭਲਵਾਨ ਜੇਤੂ। ਮੋਟਾ ਭਲਵਾਨ ਦੂਜੇ ਨੰਬਰ ਤੇ। ਬਰਗਰ ਵਾਲਾ, ਪੀਜ਼ੇ ਵਾਲਾ। ਲਾਓ ਜੀ ਗੇੜਾ ਪੁੱਤ, ਲਾਓ ਗੇੜਾ।
ਹੈਲੋ ਬਾਈ ਜੀ, ਆ ਸਾਡੇ ਭਲਵਾਨ ਵੀਰ ਗੇੜਾ ਲਾਉਣਗੇ, ਜਿੱਥੋਂ ਦੇ ਵੀ ਗੇੜਾ ਲਾਉਣਗੇ, ਆਪਾਂ 100, 50, 20 ਜਿੰਨੇ ਵੀ ਸਰਦੇ ਆ ਤੇ ਆਪਾਂ ਬਾਈ
ਸਾਡੇ ਵੱਡੇ ਵੀਰ ਬਾਈ ਗੁਰਨਾਮ ਸਿੰਘ ਵੱਲੋਂ ਪੰਜਾਂ ਰੈਫਰੀਆਂ ਨੂੰ ਇਹ 100 ਰੁਪਈਆ ਮੇਰਾ ਸਪੈਸ਼ਲ ਇਨਾਮ ਤੇ ਪੰਜਾਂ ਰੈਫਰੀਆਂ ਦੇ ਲਈ 100-100 ਰੁਪਈਆ ਸਪੈਸ਼ਲ ਇਨਾਮ ਦਿੰਦੇ ਆ ਜੀ। ਬਹੁਤ ਬਹੁਤ ਧੰਨਵਾਦ।